ਮੇਰਾ ਨਾਮ ਹੈ ਜਗਦੀਸ਼ ਕੁਮਾਰ ਕਹੀ।
ਤੇ ਅੱਜ ਦਾ ਕੀ ਪ੍ਰੋਗਰਾਮ ਰੱਖਿਆ ਗਿਆ?
ਅੱਜ ਐਕਚੁਅਲੀ ਇਹ ਅਸੀਂ ਸੁਪਨਾ ਲਿਆ ਸੀ 1 ਤਰੀਕ 25 ਨੂੰ, ਨਿਊ ਇਅਰ ਵਾਲੇ ਦਿਨ, ਕਿ ਅਸੀਂ ਇਸ ਸਾਲ ਕੰਪਲੀਟ ਕਰ ਰਹੇ ਹਾਂ 50 ਸਾਲ ਤੋਂ। 74 75 ਸਾਲ, 75 ਬੈਚ 50 ਸਾਲ ਕੰਪਲੀਟ ਕਰ ਰਿਹਾ ਸੀ, ਤੋਂ ਉਸ ਦਿਨ ਤੋਂ ਅਸੀਂ ਸ਼ੁਰੂਆਤ ਕੀਤੀ, ਤੋਂ ਅੱਜ ਉਹਦਾ ਰਿਜ਼ਲਟ ਅਸੀਂ ਗੋਲਡਨ ਜੁਬਲੀ ਸੈਲੀਬ੍ਰੇਸ਼ਨ ਸੈਲੀਬ੍ਰੇਟ ਕਰ ਰਹੇ ਹਾਂ।
ਕੀ ਕੀ ਪ੍ਰੋਗਰਾਮ ਰੱਖੇ ਗਏ?
ਇੱਥੇ ਅਸੀਂ ਸਭ ਤੋਂ ਮੇਜਰ ਜੋ ਪ੍ਰੋਗਰਾਮ ਹੈ, because ਸਾਡੇ ਟਾਈਮ ਦੇ ਕੁਝ ਹਲੇ ਵੀ ਟੀਚਰ ਹੈ, ਅਸੀਂ ਉਹਨਾਂ ਦਾ ਮਤਲਬ ਗ੍ਰੈਟੀਟਿਊਡ, ਉਹਨਾਂ ਨੂੰ ਪ੍ਰਤੀ ਗ੍ਰੈਟੀਟਿਊਡ ਦੇਣ ਵਾਸਤੇ, ਉਹਨਾਂ ਨੂੰ ਸਨਮਾਨ ਕਰਨ ਵਾਸਤੇ ਔਰ ਆਪਣੀ ਪੁਰਾਣੀ ਯਾਦਾਂ, ਆਪਣੀ ਕਲਾਸਿਸ ਉਹ ਕਰਨੇ ਵਾਸਤੇ, ਰੀਵਿਜ਼ਿਟ ਕਰਨ ਲਈ ਉਹਨਾਂ ਨੂੰ ਅੱਜ ਇਨਵਾਈਟ ਕੀਤਾ ਔਰ ਉਹਨਾਂ ਦੇ ਅਸੀਂ ਸਨਮਾਨ ਕਰ ਰਹੇ ਹਾਂ।
ਤੇ ਇੰਨੀ ਪੁਰਾਣੀ ਸੰਸਥਾ ਹੈ ਵੀ ਅੱਜ ਤੋਂ ਪਹਿਲਾਂ ਨਾਲੋਂ ਕੀ ਫਰਕ ਤੁਹਾਨੂੰ ਨਜ਼ਰ ਆ ਰਿਹਾ?
ਇਹ ਓਵਰ ਅ ਪੀਰੀਅਡ, क्योंकि इस उसमें बड़ा डायनामिज्म है, एजुकेशन बहुत वो हो गया। और हमारा नेक्स्ट टारगेट यही है कि जो हमने ਪਾਥ ਅਹੈਡ अभी ਫਰੇਮ ਕੀਤਾ ਹੈ, ਜਿਹਦੇ ਵਿੱਚ ਇਹਨੂੰ ਅਸੀਂ ਚਾਹੁੰਦੇ ਹਾਂ ਕਿ ਫਿਰ ਤੋਂ ਪੁਰਾਣੀ ਗਲੋਰੀ ਵਾਪਸ ਲਾਈ ਜਾਏ। That is our main objective.
ਜਿਹੜੇ ਪੁਰਾਣੇ ਸਟੂਡੈਂਟ ਸੀਗੇ ਤੁਹਾਡੇ ਟਾਈਮ ਦੇ, ਪੜ੍ਹ ਕੇ ਕਿੱਥੇ ਕਿੱਥੇ ਤੱਕ ਜੌਬ ਕਰ ਰਹੇ?
ਉਹ ਬਹੁਤ ਅਲੱਗ-ਅਲੱਗ ਆਪਣੇ ਫੀਲਡ 'ਚ ਯਾਦ ਕਰ ਰਿਹਾ ਹੈ, ਇਨਕਮ ਟੈਕਸ 'ਚ ਹੈ, ਜੈਸੇ ਮੈਂ ONGC 'ਚ as a group general manager retire ਹੋਇਆ, ਐਸੇ ਫੋਰਨ 'ਚ, USA 'ਚ, ਡਿਫਰੈਂਟ ਐਜੂਕੇਸ਼ਨ ਸੈਂਟਰ 'ਚ they are working.
Vijay Kumar Puri, organising committee ਦਾ ਮੈਂ ਮੈਂਬਰ ਹੈ। ਅਸੀਂ ਇਹ ਡੇਢ ਦੋ ਮਹੀਨੇ ਤੋਂ ਇਹ ਪ੍ਰੋਗਰਾਮ ਕਰ ਰਹੇ ਹੈਗੇ, ਤਿਆਰੀਆਂ ਕਰ ਰਹੇ ਹਾਂ ਤੇ ਅੱਜ ਸਾਡਾ ਸੁਪਨਾ ਬਿਲਕੁਲ ਸਾਕਾਰ ਹੋ ਗਿਆ ਔਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਕਿੰਨੀ ਭਾਰੀ ਸੰਖਿਆ ਦੇ ਵਿੱਚ ਪੁਰਾਣੇ ਸਟੂਡੈਂਟ ਆਏ ਹੈ, ਪੁਰਾਣੇ ਟੀਚਰਾਂ ਨੂੰ ਆਨਰ ਕੀਤਾ ਗਿਆ ਤੇ ਅਲੂਮਨੀ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ ਤੇ ਫਿਊਚਰ ਰੋਡ ਮੈਪ ਵੀ ਅਸੀਂ ਅੱਗੇ ਡਿਸਕਸ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ।
ਤਾਂ ਤੁਸੀਂ ਪੁਰਾਣੇ ਟੀਚਰਸ ਨੂੰ ਸਨਮਾਨ ਕੀਤਾ, ਅੱਜ ਦੇ ਦੌਰ ਦੇ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਅੱਗੇ ਜੋ ਜੋ ਸਾਡਾ ਟਾਈਮ ਸੀ, ਮੈਰਿਟ ਲਿਸਟ 'ਤੇ ਆਉਂਦੇ ਸੀ ਸਟੂਡੈਂਟ, ਸ਼ਾਈਨ ਕਰਦੇ ਸੀ, ਉਹ ਸਟੂਡੈਂਟ ਅੱਗੇ ਤੋਂ ਅੱਗੇ ਵਧਣ ਤੇ ਪੰਜਾਬ ਦਾ ਇਸ ਸਕੂਲ ਦਾ ਨਾਮ ਪੰਜਾਬ ਦੇ ਵਿੱਚ ਰੋਸ਼ਨ ਕਰਨ।
ਤੇ ਕੰਪੀਟੀਸ਼ਨ ਤੁਹਾਨੂੰ ਕਿੱਦਾਂ ਲੱਗਦਾ? ਤੁਹਾਡੇ ਟਾਈਮ ਤੇ ਕੰਪੀਟੀਸ਼ਨ ਜ਼ਿਆਦਾ ਸੀ ਜਾਂ ਹੁਣ ਜ਼ਿਆਦਾ ਸੀ?
ਨੈਚੁਰਲੀ ਥੋੜਾ ਹਾਂ ਜ਼ਿਆਦਾ ਸੀ ਉਦੋਂ ਤਾਂ, ਹੁਣ ਕੰਪੀਟੀਸ਼ਨ ਜ਼ਿਆਦਾ ਹੈ, ਲੇਕਿਨ ਸਾਡੇ ਸਟੂਡੈਂਟ ਅਸੀਂ ਬਹੁਤ ਇਹਨਾਂ ਨੂੰ ਕਰਾਂਗੇ, ਟੀਚਰ ਜਿਹੜੇ ਸਾਹਿਬਾਨ ਹੈਗੇ ਸਾਡੇ, ਇਹਨਾਂ ਨੂੰ ਬਹੁਤ ਹੌਸਲਾ ਵਧਾਈ ਦੇ ਰਹੇ ਆ ਵੀ ਤੁਸੀਂ ਵੀ ਉਹ ਜਿਹੜੇ ਦਿਨ ਪੁਰਾਣੇ ਮੈਰਿਟ ਲਿਸਟ ਵਿੱਚ ਆਉਂਦੇ ਸੀ ਸਟੂਡੈਂਟ, ਉੱਚੇ ਉੱਚੇ ਪੋਸਟਾਂ ਤੇ ਜਾਂਦੇ ਸੀ, ਉਸੇ ਤਰ੍ਹਾਂ ਦਾ ਇਹ ਵਾਪਸ ਆ ਜਾਏ ਸਾਰਾ।
ਤੇ ਸਕੂਲ ਲਈ ਕੁਝ ਨਵਾਂ ਕਰ ਰਹੇ ਹੋ ਜਾਂ ਕੁਛ?
ਇਹ ਸਾਡੀ ਆਰਗੇਨਾਈਜ਼ਿੰਗ ਕਮੇਟੀ ਡਿਸਕਸ ਕਰੇਗੀ ਵੀ ਉਹ ਫਿਊਚਰ ਪਲਾਨ ਅੱਗੇ ਅਸੀਂ ਅੱਗੇ ਕਿਆ ਰੋਡ ਮੈਪ ਅਸੀਂ ਤੈਅ ਕਰਾਂਗੇ ਸਾਰੇ ਮੀਟਿੰਗ ਦੇ ਵਿੱਚ ਕਰਕੇ ਆਰਗੇਨਾਈਜ਼ਿੰਗ ਕਮੇਟੀ ਦੀ।